ਤੂੰ ਬੰਦਾ ਬਣ ਕੇ ਦੇ ਦੇ ਬੱਕਰੀ।
ਲੈ ਜਾ।
ਹਾਂ, ਬੰਦਾ ਬਣ ਕੇ ਕਹਿੰਦਾ ਬੱਕਰੀ ਦੇ ਦੇ।
ਹਾਂ ਲੈ ਹੋਰ ਕੀ ਕਹਾ।
ਸੀਟੀ ਮਾਰ, ਸੀਟੀ ਮਾਰ ਵੀ ਖਾੜਾ ਚੌੜਾ ਕਰੋ।
ਖਾਰਾ ਚੌੜਾ ਕਰੋ, ਸੀਟੀ ਮਾਰਾਂਗੇ ਸੀਟੀ।
ਆ ਵੀ ਦੇਖ ਲੈ ਦੇਖਣਾ।
ਅੱਜ ਪਰਮਜੀਤ ਭੈਣੀ ਵਾਲਾ ਬੁਲਾਇਆ ਕਹਿੰਦੇ ਰਾਜੂ ਹੋਰਾਂ ਨੇ।
ਹੈਲੋ ਸਾਡੇ ਰਾਜੂ, ਉਹ ਗੱਬਣ ਦੀ ਗਰੰਟੀ ਆ ਬਈ?
ਰਾਜੂ ਬਾਗਾ ਨੇ ਤੁੰਗਾ ਵਾਲੀ ਪਰਮਜੀਤ ਨੂੰ ਸੱਦਿਆ।
ਫੁੱਲ ਫੁੱਲ
ਸਾਡੀ ਕੋਈ ਗਰੰਟੀ ਨਹੀਂ ਹੈਗੀ,
ਵੀਰੇ, ਚਾਰ ਚੌਥੇ ਮਹੀਨੇ ਪੱਟ ਲੱਗਣ ਵਾਲੀ ਪੱਟ।
ਅੱਛਾ, ਉਹ ਵੀਡੀਓ ਕੱਟ ਦਿਓ ਨਾ,
ਉਹ ਤਾਂ ਪਾਈ ਨਹੀਂ ਆਪਾਂ ਨੇ।
ਸਾਡੀ ਨਹੀਂ ਗਰੰਟੀ ਕੋਈ ਵੀ।
ਠੀਕ ਹੈ ਜੀ।
ਤੇਰੀ ਗਰੰਟੀ, ਹਾਂ, ਸਾਡੀ ਤੇਰੀ ਗਰੰਟੀ ਹੋਣੀ ਚਾਹੀਦੀ ਹੈ,
ਪੈਂਡਾ ਛਡਾ ਲਿਆ ਕਰ, ਦੁਨੀਆ ਜੁੱਤੀਆਂ ਮਾਰੂਗੀ ਆਪਣੇ।
ਫੁੱਲ ਗਾਰੰਟੀ ਮੈਂ ਕਹਿੰਦਾ ਵੀਡੀਓ ਦੀ।
ਆ ਸਾਡੀ ਕੋਈ ਗਾਰੰਟੀ ਨਹੀਂ ਗੱਬਣ ਵੰਡਰ ਦੀ, ਸੌਦਾ ਕਰਾਏ
ਸਾਡੀ ਗਰੰਟੀ ਨਹੀਂ ਹੈਗੀ।
ਹਾਂ ਬਸ।
ਪਰਾਂ ਨੂੰ ਭੱਜਾਂਗੇ ਇਸ ਤਾਂ।
ਤੇਰੀ ਬੱਕਰੀ ਵੇਚ ਦਿੰਦੇ ਆ, ਤੇਰੀ ਗਰੰਟੀ ਹੋਊ।
ਤੈਂ ਰੁਪਈਏ ਵੱਟਣੇ ਨੇ, ਤੂੰ ਗਾਰੰਟੀ ਦੇ ਬਈ, ਅਸੀਂ ਨੀ ਦਿੰਦੇ।
ਹਾਂ ਹਾਂ
ਪਸੰਦ ਅਗਲੇ ਦੇ ਆਵੇ ਨਾ ਆਵੇ, ਲਓ ਨਾ ਲਓ, ਸਾਨੂੰ ਅਗਲਾ ਕੱਢਦਾ ਫਿਰ ਗਾਲਾਂ, ਐਸਾ ਉਹਦਾ ਪੈਂਡਾ ਛਡਾਉਂਦੇ ਫਿਰਦੇ ਆ। ਕੋਈ ਫਰਕ ਨਹੀਂ ਜੀ, ਗੱਬਣਾ ਹੋ ਕੇ ਚੱਕ ਜਾਂਦੀਆਂ ਨੇ, ਬਾਕੀ ਮੈਂ ਪਾਸ ਕਰ ਲੈਣਾ।
ਉਹ ਟੋਕਰ ਵੀਰੇ ਕੋਈ, ਹਾਂ ਕੋਈ ਫਰਕ ਨਹੀਂ ਬਾਈ। ਰਾਜੂ ਪਾਸ ਕਰ ਲਾ, ਪਾਸ ਕਰ।
ਆ ਜਾ ਤੂੰ ਵੀ ਕਰ ਲਈ। ਆ ਜਿਹੜਾ ਉਹਨਾਂ ਨੇ ਆਪਾਂ ਨੂੰ ਪੰਜ ਸੌ ਦਿੱਤਾ, ਆ ਜੇਬ 'ਚ ਪਾ ਲੈ, ਸਾਂਭ ਕੇ ਦਲੇ ਗੀਜੇ 'ਚ ਕਿਤੇ ਡਿੱਪੇ।
ਹਾਂ
ਆਪਾਂ ਤਾਂ ਪੰਜ ਸੌ ਹੀ ਆਹੀ ਵੱਟੇ ਤੜਕੇ ਦੇ।
ਚੱਲ ਹੁਣ ਪੈਸੇ ਫਿਰ।
ਚੰਗਾ ਆ ਜਾ ਵੀਰੇ, ਲਵੇ ਆ ਜਾ। ਇਹ ਦੇਖ ਚੇਪੂਆ ਕੱਢ ਕੇ ਮਾੜਾ ਜਾ, ਊਂ ਤਾਂ ਗੱਬਣ ਬੱਕਰੀ ਦਾ ਆ ਦੇਖ ਕੱਢਣ ਨਹੀਂ ਦਿੰਦਾ ਹੁੰਦਾ ਕੋਈ ਹੈ ਗੱਬਣ, ਫੇਰ ਚੇਪੂਆ ਤਾਂ ਊਂ ਬਣਦਾ ਨਹੀਂ। ਇਹ ਆ ਦੇਖ,
ਜਦੋਂ ਪੀਲਾ ਹੋ ਗਿਆ।
ਇਹ ਚੋਂ ਕਿਸੇ ਮੇਮਨੇ ਦਾ ਮੂੰਹ ਮੂੰਹ ਮਾਰਿਆ ਹੈ, ਚੇਪਾ ਹੈ ਨਹੀਂ, ਮੇਮਨੇ ਥੱਲੇ ਦੀ ਗੱਡੀ 'ਚ ਮੂੰਹ ਮਾਰ ਜਾਂਦੇ ਨੇ।
ਮਾਰ ਬਈ। ਹਾਂ ਯਾਰ ਵੀਰੇ, ਗਾਰੰਟੀ ਥਾਂ ਦੀ ਗਾਰੰਟੀ ਵੀਰੇ, ਹੋਰ ਦੱਸ ਕਿਹੜੀਆਂ ਗੱਲਾਂ ਕਰਦੇ ਵੀਡੀਓ ਚ, ਗੱਲ ਕਿਹੜੀ ਕਰਤੀ ਆਪਾਂ ਕਹਿੰਦੇ ਆ
ਚੱਕ ਇਹ ਵੀ ਚੇਪਾ ਆ ਗਿਆ, ਗੱਬਣ ਹੈ ਪੱਕੀ ਜੀ।
ਵੀਰੇ। ਮਹੀਨਾ ਸਵਾ ਸਵਾ ਮਹੀਨਾ ਮੈਂ ਲਊ ਸੂਣ
ਦੰਦ ਦੇਖ ਮਿੱਠੂ, ਦੇਖ ਤਾਂ ਸਹੀ।
ਦੇਖ ਲੈ ਜੀ, ਦੇਖ, ਦਿਖਾ ਦੇ ਬਾਈ ਨੂੰ।
ਕਿਸੇ।
ਉਹ ਦੁਬਾਰਾ ਬਾਬਾ ਦੁਬਾਰੇ ਦੇਖ ਲੈ, ਕਿਹੜਾ ਲੈਣ ਜਾਣਾ ਕੁਛ। ਸੱਤ ਵਾਰੀ ਦੇਖ, ਪਸੰਦ ਆਈ ਲਈ, ਨਹੀਂ ਲਈ ਨਾ।
ਹਾਂ
ਆ ਦੇਖੋ ਜੀ,
ਹਾਂ,
ਪੂਰੀ ਅੱਠ ਹੈ।
ਪੂਰੀ ਜਵਾਨੀ ਚ ਹੈ, ਪੂਰੀ ਜਵਾਨੀ ਚ।
ਉਹ ਸੁਨੱਖੀ ਸੁਨੱਖੀ ਵੀ ਪੂਰੀ ਆ ਬਾਈ, ਆਈ ਨਹੀਂ ਗੱਲ ਹੈ ਨਾ।
ਐਸੇ ਬੋਕ ਤੋਂ ਭਰੀ ਹੈ, ਐ ਬੋਕ ਤੋਂ ਭਰੀ,
ਇਹ ਹੋਰ ਬੱਕਰਾ ਕਾਲਾ ਆਪਣੇ ਘਰੇ ਵੱਡਾ, ਹਾਂ ਉਹ ਤੋਂ ਭਰੀ ਆ।
ਇਦੂ ਬੜਾ ਹੈ। ਅੱਛਾ,
ਇੱਕ ਇਹ ਪੱਠ, ਇੱਕ ਆਹ ਪੱਠ, ਦੋਨੇ ਭਰੀਆਂ ਹੋਈਆਂ ਆ। ਹੁਣ ਤੋਂ ਦੋ, ਦੋ ਮਹੀਨੇ ਦੀ ਭਰੀ ਆ।
ਸਹੀ ਪੈਸੇ ਮੰਗੀ ਜੇ ਵੇਚਣੇ ਆ, ਪਕਾਈ ਨਾ ਕਰੀ, ਨਹੀਂ ਹੁਣ ਭੱਜ ਵੀ ਜਾਵਾਂਗੇ।
ਠੀਕ ਆ, ਕੋਈ ਨੀ,
ਪਹਿਲਾ ਸੌਦਾ ਤੇਰਾ ਕਰਾਉਣਾ ਤੀ ਕਰਾਤਾ।
ਹਾਂ, ਟਰੈਕਟਰ ਨੇ ਸੀਟੀ ਮਾਰਤੀ।
ਠੀਕ
ਸੀਟੀ ਮਾਰ।
ਹਾਂ
ਆ ਸਿੱਧੀ ਉਹ ਆ ਗਿਆ। ਉਹ ਮੇਮਾ ਦੀ ਬੱਕਰੀ ਇਹ ਹੈ।
ਇਹ ਬੁਲਾਇਆ ਅਸੀਂ ਨੇ ਅੱਜ ਸਪੈਸ਼ਲ ਵੀ ਚੱਲ ਤੈਨੂੰ ਹੱਥ ਨੇ ਸੌ ਸੌ ਦੇ ਦਾਂਗੇ ਯਾਰ, ਅਸੀਂ ਆਪਦੇ ਪੱਲਿਓਂ ਦੇ ਦਾਂਗੇ।
ਵੀਰੇ। ਪੱਠ ਵੀ ਨਿਗਾਹ ਮਾਰ ਲੱਗੇ, ਪੱਠ ਤਾਂ ਖਾਈ ਰਾਜੂ, ਪੱਠ ਦੇ ਘਾੜੇ ਚ ਵੀ ਹੈ ਨਹੀਂ, ਤੈਨੂੰ ਕਿਹੜਾ ਦੀ ਰਾਜੂ ਪੱਠ ਘਾੜ ਬਗਾ ਪੱਠ ਇਹ ਚ ਵੀ ਕੋਈ ਨਹੀਂ।
ਹੈਂ? ਹਾਂ, ਕੈ ਰੁਪਈਆਂ ਦੀ ਹੈ?
ਚੱਲ ਪੱਚੀ ਹਜ਼ਾਰ ਲੈ ਜਾ, ਪੱਚੀ ਦੀ
ਹੈਂ, ਦੋ ਮਿੰਟ ਖੜ ਜਾ। ਹੈਲੋ, ਹਾਂ ਜੀ, ਹਾਂ
ਉਦੋਂ ਮੂਹਰੇ ਹੀ ਹੋਊ ਦੋ ਰੱਤੀਆਂ।
ਉਹ ਲੈ ਬਾਈ ਗੱਲ ਸੁਣ, ਉਹਨਾਂ ਨੇ ਸੋਲਾਂ ਹਜ਼ਾਰ ਦੀ ਉੱਥੇ ਬੱਕਰੀ ਲੈਤੀ ਹੈ।
ਹਾਂਜੀ ਬਾਈ, ਉਹਦਾ ਦੇ ਆਪ ਹੀ ਨਿਗਾਹ ਮਾਰ, ਫਰਕ ਵੀ ਅੱਧੋ ਜਦੋਂ ਤੈਨੂੰ ਵੀ ਦੀਂਦਾ।
ਇਧਰੋਂ ਨਿੱਗਰ ਹੈ, ਉਹ ਬੱਕਰੀ ਨਿੱਗਰ ਹੈ,
ਠੀਕ ਹੈ, ਨਿੱਕ ਨਿੱਗਰ ਆਵੇ, ਜਾਤ ਵੇਖ, ਜਾਤ ਕਿਹੜੀ ਮੂਹਰੇ, ਤੈਨੂੰ ਤਾਂ ਰਾਜੂ ਉਹਦਾ ਪਤਾ।
ਬਸ ਬਰੋਬਰ ਜੀ ਮੰਨੋ, ਉਹ ਨਿੱਗਰ ਹੈ, ਇਹ ਥੋੜੀ ਜਿਹੀ ਕੰਨਾਂ ਤੋਂ ਸੁਨੱਖੀ ਹੈ।
ਹਾਂ ਹਾਂ ਮੂੰਹ ਮੱਥੇ ਵੀ ਸੁਨੱਖੀ ਆ।
ਮੈਂ ਬਰੋਬਰ ਜੀ ਕਰਤੀ, ਉਹ ਕਹਿੰਦੇ ਉੱਥੇ ਜੀ ਲੈ ਦੇ ਬਾਈ, ਨੇਮ ਦਵਾ ਲੈ।
ਹਾਂ ਉੱਥੇ ਨੀ ਬਾਰਾ ਖਾਂਦੀ।
ਪੰਦਰਾਂ ਸੋਲਾਂ ਕਹਿੰਦੇ ਲੈ ਦੇ, ਜਿਹੜੀ ਉਹਨਾਂ ਨੇ ਗੱਲ ਕਹੀ ਹੈ ਮੈਂ ਭੁੱਲਦਾ ਨਹੀਂ।
ਹਾਂ ਨਹੀਂ ਫੇਰ ਨੀ ਆਪਾਂ ਬਾਰਾ ਖਾਂਦੀ ਖਾਂਦੀ।
ਫਿਰ ਤਾਂ ਕਹਿੰਦੇ ਬਾਈ ਰਾਜੂ ਦਵਾ ਦੇ, ਨਹੀਂ ਅਸੀਂ ਜਾਂਦੇ ਹਾਂ, ਦੋ ਹੋ ਗਈਆਂ, ਇੱਕ ਤੇਥੋਂ ਲੈ ਲਈ, ਇੱਕ ਉੱਧਰੋਂ ਲੈ ਲਈ।
ਹਾਂ ਨਹੀਂ ਫੇਰ ਬਾਰਾ ਫੇਰ ਬਾਰਾ ਨਹੀਂ ਖਾਂਦੀ।
ਫਿਰ ਪੱਚੀ ਦੀ ਵੀ ਵਾਰਾ ਨਹੀਂ ਖਾਂਦੀ, ਇੰਨੇ ਦੀ ਕਿੱਥੇ ਹੋਊ ਸੂਈ ਦੀ ਬੱਕਰੀ ਯਾਰ।
ਕੋਈ ਨੀ, ਕਰ ਲਾ ਬਾਅਦ ਘੱਟ ਹੋ ਜੀ, ਐਂ ਤਾਂ ਕਰ, ਮੈਂ ਕਹਿੰਦਾ ਪੱਚੀ ਦਾ ਜੋ
ਕੋਈ ਉੱਠਦੇ ਬੋਦੇ ਤੇ ਨਾ ਜਾ ਕੇ ਚੜਿਆ ਕਰੋ,
ਹਾਂ, ਉਹਦੀ ਗਾਂਢ ਫੜ ਲੈਂਦੇ ਨੇ।
ਹਾਂ, ਔਰ
ਕਮੰਡ ਫੜ ਕੇ ਚੜ ਜਾਓਗੇ, ਜੇ ਭੱਜ ਲਿਆ ਨਾ ਡਿੱਗੋ ਨਾ ਰਹੋ, ਵਿਚਾਰੇ ਜੇ ਲਟਕੀ ਜਾਓਗੇ।
ਹਾਂ,
ਹੂੰ।
ਤੂੰ ਬੰਦਾ ਬਣ ਕੇ ਦੇ ਦੇ ਬੱਕਰੀ।
ਲੈ ਜਾ
ਹਾਂ, ਬੰਦਾ ਬਣ ਕੇ ਕਹਿੰਦਾ ਬੱਕਰੀ ਦੇ ਦੇ,
ਬੰਦੇ
ਹਾਂ, ਲੈ।
ਸੀਟੀ ਮਾਰ। ਕਨੈਕਟਰ ਨਾਲੇ ਰੱਖਿਆ ਹੋਇਆ ਸਾਡਾ।
ਔਰ
ਹੋ ਬੰਦਾ ਬਣ ਕੇ ਬੱਕਰੀ ਦੇ ਦੇ।
ਹਾਂਜੀ ਲੈ ਜਾਓ ਬੱਕਰੀ, ਮੈਂ ਬਾਈ ਕੋ ਜਵਾਬ ਦੇਣਾ ਬੱਕਰੀ ਅੱਜ।
ਮਹਾਰਾਜ ਸਾਢੇ ਸੋਲਾਂ ਲਾਦਾ, ਸਾਢੇ ਸੋਲਾਂ ਹੀ ਦੇ।
ਰਾਜੂ ਚੱਲਦੀ।
ਹੋਰ ਫਿਰ ਰਸ ਇੱਕੋ ਹੀ ਹੈਂ,
ਠੀਕ ਹੈ,
ਚੱਕੇ
ਤੇਈ ਤੂੰ ਦੀ ਨਹੀਂ ਚੱਲਣੀ ਜਿੱਥੇ ਪੱਚੀ ਮੰਗੇ ਕਹਿੰਦਾ ਤੇਈ ਦੀ ਦੇਵਾਂਗੇ।
ਗਰਮੀ ਜ਼ਿਆਦੇ ਪਈ ਜਾਂਦੀ ਹੈ।
ਮੈਂ ਪਕਾਵਾਂ ਸੌਦਾ, ਤੂੰ ਖਾੜਾ ਖੁੱਲਾ ਕਰਾ, ਸੀਟੀ ਮਾਰ ਪਰਮ ਸਿੰਘ ਭੈਣੀ ਵਾਲਿਆ।
ਉੱਚੀ ਮਾੜੀ ਉੱਚੀ ਉੱਚੀ ਮਾੜਾ ਬੋਲ।
ਚੱਲ ਫੇਰ ਲਾ ਖਾੜਾ ਕਰ।
ਕਨੈਕਟਰ ਚ ਬੁਲਾਇਆ ਵੀ ਸਾਡਾ ਕੰਮ ਨਹੀਂ ਚੱਲਦਾ, ਉਰੇ ਆਇਆ ਕਰ ਤੂੰ।
ਹਾਂ, ਔਰ
ਸਪੈਸ਼ਲ ਸਾਡੇ ਨਾਲ ਲੌਂਗੋਵਾਲ ਦੀ ਮੰਡੀ ਦਾ ਇਹ ਨਾਲ ਰਹਿੰਦਾ, ਰੱਖਿਆ ਕਨੈਕਟਰ ਹੈ।
ਠੀਕ ਆ।
ਅਠਾਰਾਂ ਹਜ਼ਾਰ ਦੀ ਦਿੰਨੇ, ਸਾਢੇ ਅਠਾਰਾਂ ਦਿੰਨੇ, ਇਹ ਚੱਕ ਉੱਨੀ ਹਜ਼ਾਰ ਦੀ।
ਨਹੀਂ ਨਹੀਂ, ਇਹਦਾ ਚੱਲਦੀ ਨਹੀਂ ਦਿੰਦਾ, ਚੱਲਦੀ। ਬੱਕਰੀ ਜਾਣੀ ਆ ਨਾ, ਲੈ ਫੜ, ਦੱਸਦਾ ਆ ਫੜ, ਲੈ ਫੜ, ਇੱਕੋ ਹੀ ਗੱਲ ਕਹਿ ਤੀ, ਆ ਫੜ ਇੱਕੀ ਹਜ਼ਾਰ ਦੀ ਬੱਕਰੀ ਲੈ ਜਾ ਫਿਰ, ਇੱਕੀ ਦੀ ਜਮਾ
ਹਾਂ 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 ਹੈ ਗਾਹਕ ਭਜਾਉਣੇ ਨੇ ਭਜਾ ਦੇ, ਖੜਾਉਣੇ ਨੇ ਖੜਾ ਦੇ।
ਪੰਜਾਹ ਬ- ਠੀਕ ਆ, ਤੂੰ ਕਹਿ ਤੀ ਗੱਲ।
ਬਸ ਸਾਢੇ ਉੱਨੀ ਦੀ ਹੋ ਗਈ, ਚੁੱਪ ਕਰ ਜਾ, ਬੱਕਰੀ ਫੜਾ
ਉਹ ਬਸ ਠੀਕ ਆ।
ਚੁੱਪ ਕਰ ਜਾ ਯਾਰ।
ਚੱਕ। ਬਾਈ ਮਨਜ਼ੂਰ ਹੈ, ਜੇ ਮਹਿੰਗੀ ਆ ਬੱਕਰੀ ਛੱਡ ਦੀ,
ਹਾਂ
ਇਹ ਸੌ ਕੁਛ ਕਹਾ ਹੈ।
ਪਿੱਛੋਂ ਨਾ ਕਹੀਂ ਸਾਡੇ ਗੈਲ ਨਾ ਲੱਗੀ। ਸਾਡਾ ਕੀ ਐਸਾ ਮਸਤ ਮਲੰਗਾ ਸਿਰੇ ਦੇ,
ਨਾ
ਹੈਲੋ।
ਤੇਰੇ ਪਸੰਦਾ ਤਾਂ ਲਈ ਨਹੀਂ ਲਈ ਨਾ। ਕੋਈ ਇਹ ਮੇਰਾ ਮਿੱਤਰ ਨਹੀਂ, ਕੋਈ ਯਾਰ ਨਹੀਂ, ਮੰਡੀ ਮੰਡੀ ਦਾ ਯਾਰ ਹੈ।
ਹਾਂ ਬਸ, ਹਾਂ ਵੀਰੇ ਆ ਫੜ।
ਮੈਂ ਇਹਦਾ ਘਰ ਨਹੀਂ ਜਾਣਦਾ, ਬਾਹਰ ਨਹੀਂ ਜਾਣਦਾ, ਮੰਡੀ 'ਚ ਇਹਨਾਂ ਨੂੰ ਜਾਣਦਾ ਨਾ ਮੈਂ ਕਦੇ ਅੱਜ ਤਾਈਂ।
ਹਾਂ, ਇਹ ਵੀ ਕੋਈ ਚੱਕਰ ਨਹੀਂ। ਬਸ ਹਾਂ ਬਸ।
ਆ ਦੇਖੀ, ਆ ਸਾਡੇ ਰਿਜ਼ਕ ਰੋਟੀ ਦੀਆਂ ਮੀਂਗਣਾਂ ਨੇ, ਮੇਰੇ ਲਈ ਵੀ ਰੱਖੀਆਂ ਹੋਈਆਂ ਨੇ ਪੱਚੀ ਤੀਹ।
ਹੂੰ ਹੂੰ
ਮੈਂ ਕਦੇ ਕਿਸੇ ਨਾਲ ਮਿਲ ਕੇ ਸੌਦਾ ਨਹੀਂ ਕਰੂੰ।
ਨਹੀਂ ਸਹੀ ਗੱਲ ਆ, ਹਾਂ ਸਹੀ।
ਖੁੱਲੇ ਬਾਜ਼ਾਰ 'ਚ ਖੁੱਲੇ ਦਿਲ ਨਾਲ ਸੌਦਾ ਕਰਕੇ ਪੰਜ ਸੌ ਇੱਥੋਂ ਲੈਣਾ, ਪੰਜ ਸੌ ਤੇਥੋਂ ਲੈਣਾ, ਲੈਣਾ ਵੀ ਘੱਟ ਨਹੀਂ, ਕਹਿ ਕੇ ਲੈਣਾ।
ਹਾਂ ਹਾਂ ਕਹਿ ਕੇ ਲੈਣਾ, ਹਾਂ ਸਹੀ ਗੱਲ।
ਇਹ ਨਹੀਂ ਹੈਗਾ ਵੀ ਤੇਰੀ ਬੱਕਰੀ ਵੇਚਦਾ ਮੈਂ ਵੀਹ ਦੀ ਕਹਿ ਦੇ, ਵੀਹ ਦੀ ਵੇਚਦੇ, ਪੱਚੀ ਦੀ ਕਰਕੇ ਵੇਚਦੇ, ਰਾਜੂ ਪੰਜ ਤੂੰ ਖਾ ਜੀ। ਉਹ ਰਾਜੂ ਹੁਰੀ ਨਹੀਂ ਹੈਗੇ।
ਹਾਂ ਹਾਂ
ਨਾ ਨਾ, ਇਹ ਕੰਮ ਕਰਨਾ ਬਈ।
ਥੋੜੇ ਜਿਹਾ ਉਸਤਾਦ ਤੋਂ ਬੋਲਿਆ ਨਹੀਂ ਜਾਂਦਾ, ਤਾਂ ਵਿਚਾਰਾ ਮੇਰੇ ਨਾਲ ਰਹਿੰਦਾ।
ਹੂੰ
ਮੈਂ ਬੋਲ ਬੋਲ ਕੇ ਜੰਗ ਜਿੱਤ ਲਾਣਾ ਭਾਈ।
ਹਾਂ, ਠੀਕ ਠੀਕ।
ਵੀ ਮਜ਼ਦੂਰ ਹੈ ਤਾਂ ਲਿਜਾਇਓ, ਜੇ ਨਹੀਂ ਮਜ਼ਦੂਰ ਬੱਕਰੀ ਅਗਲੇ ਦੇ ਘਰੇ ਹੈ।
ਹਾਂ
ਬੱਕਰੀ ਜਮਾ ਸਾਫ਼ ਹੈ ਸਾਰੇ ਪਾਸਿਓਂ, ਠੀਕ ਹੈ। ਦਿਓ ਪੈਸੇ, ਤੇਰੀ ਘੱਟ ਤਾਂ ਨਹੀਂ ਭਾਈ,
ਲਓ ਜੀ ਪੈਸੇ।
ਠੀਕ ਹੈ ਬਾਈ, ਠੀਕ ਹੈ ਬਾਈ।
ਸਾਢੇ ਉੱਨੀ ਦੀ ਵੇਚੀ ਹੈ, ਦੇ ਪੈਸੇ ਦਿਓ।
ਪੈਸੇ ਦੇ।
ਹਾਂ, ਆਪਾਂ ਤਾਂ ਖੜਕਾ ਦੜਕਾ ਕਰਕੇ ਠੋਕ ਵਜਾ ਕੇ ਪਸ਼ੂ ਲੈਣੇ ਅਗਲੇ ਦਾ, ਠੋਕ ਬਕਾ ਕੇ ਬਕਿਆਉਨੇ ਆ। ਅਸੀਂ ਇੱਕ ਦਿਨ ਦਾ ਖੇਡ ਨਹੀਂ, ਲੰਬਾ ਵਰਤਣਾ।
ਸਹੀ ਬਾਤ ਹੈ।
ਹੂੰ ਸਹੀ ਗੱਲ ਆ ਬਾਈ। ਹਾਂ
ਜੋਗਲ ਮੰਡੀਆਂ ਚੱਲਣਗੀਆਂ, ਜੇ ਦੁਨੀਆ ਲੱਖਾਂ ਸਾਡੇ ਜੁੱਤੀਆਂ ਮਾਰੇ, ਉਹਨਾਂ ਦੀਆਂ ਸਾਨੂੰ ਜੁੱਤੀਆਂ ਨਾ ਸਿਰ ਮੱਥੇ ਨੇ।
ਹਾਂ ਸਹੀ ਗੱਲ ਆ।
ਅਸੀਂ ਮੰਡੀਆਂ ਚੋਂ ਨਹੀਂ ਭੱਜਦੇ, ਕੰਮ ਕਰਾਂਗੇ ਜੱਚ ਕੇ। ਕਿਉਂ ਜੀ?
ਹਾਂ
ਆਪਾਂ ਤਾਂ ਬਾਈ ਗੱਲ ਸੁਣਾ ਵੀਡੀਓ।
ਪਬਲਿਕ ਦੀਆਂ ਗਾਲਾਂ ਵੀ ਸਾਨੂੰ ਘਿਓ ਦੀਆਂ ਨਾਲਾਂ ਨੇ, ਦੇ ਜਾਣ ਯਾਰ, ਅਸੀਂ
ਉਹ ਗਾਂ ਬਹੁਤ ਕੱਢਦੇ ਨੇ।
ਹਾਂ
ਗਾਲ ਨਹੀਂ ਮੋੜ ਕੇ ਦੇਣੀ ਅਗਲੇ ਨੂੰ।
ਛੋਟੇ ਛੋਟੇ ਮਾਰਦੇ ਵਿੱਚ ਬੰਦੇ ਛੋਟੇ ਮਾਰਦੇ ਨੇ,
ਹਾਂ
ਯਾਰ ਸੋਟੀਆਂ ਕੀ ਸੋਟੇ ਮਾਰੀ ਜਾਣ ਸਾਡੇ, ਅਸੀਂ ਅਗਲੇ ਦੇ ਢਾਂਗਾ ਵੀ ਨਹੀਂ ਮਾਰਨਾ।
ਮਾਰਦੇ ਨੇ ਛੋਟੀਆਂ।
ਹੈ ਥਾਪੀ ਮੈਂ ਤਾਂ ਮਾਰਦਾ ਨਹੀਂ, ਇਹ ਮਾਰੇ ਨਾ ਮਾਰੇ,
ਹਾਂ,
ਕੀ
ਮੈਂ ਰੱਬ ਤੋਂ ਛੋਟਾ ਹੀ
ਕਾਪੀ
ਕਾਪੀ ਮਾਰ।
ਆ।
ਮੈਂ ਨਾ ਬਾਦੀ ਬਾਈ ਮੈਂ ਨਹੀਂ ਮਾਰਦਾ ਓਏ।
ਨਾ ਪੱਟ ਤੋੜਾਉਣਾ ਕਹਿ।
ਨਾ ਮੈਂ ਥਾਪੀ ਨਹੀਂ ਮਾਰਦਾ ਹੈ।
ਥਾਪੇ ਬਥੇਰਾ ਮਾਰਨੀ ਯਾਰ, ਥਾਪੇ ਬਥੇਰਾ ਮਾਰਿਆ, ਮੈਂ ਨਹੀਂ ਮਾਰਦਾ ਬਈ।
ਬਾਜੇ ਫਿਰ ਅਸਲ ਮੇਰਾ ਚੇਲਾ ਥਾਪੀ ਨਾ ਮਾਰੀ।
ਨਾ, ਮੈਂ ਨਹੀਂ ਮਾਰਦਾ ਯਾਰ।
ਥਾਪੀ ਅਗਲਾ ਕਹਿੰਦਾ ਸਾਲੇ ਹੰਕਾਰ ਗਏ।
ਠੀਕ ਹੈ। ਇਹ ਕਰੈਕਟਰ ਸੀਟੀ ਮਾਰ ਦੇ
ਰੱਬ ਤੋਂ ਬਾਹਰ ਨਹੀਂ ਆਪਾਂ, ਰੱਬ
ਸਹੀ ਗੱਲ ਆ ਬਾਈ।
ਓਏ, ਸੀਟੀ ਮਾਰ, ਇੱਕ ਸੀਟੀ ਹੋ ਲੈ ਕੇ ਆਇਆ।
ਆਪਣਾ ਬਾਪ ਹੈ ਸਾਰਿਆਂ ਦਾ। ਆਪਾਂ ਨਹੀਂ ਥਾਪੀ ਮਾਰਨੀ, ਪਬਲਿਕ ਦੇ ਥੱਲੇ ਨਿਮਕੇ ਰਹਿਣੇ।
ਆ ਲੈ ਸੀਟੀ ਮਾਰਿਆ ਕਰ ਮੈਂ ਲੈ ਔਰ
ਹਾਂ, ਵੀਡੀਓ ਮਾਰਿਆ ਕਰੂੰਗਾ।
ਸੀਟੀ ਜ਼ਰੂਰ ਮਾਰੋ, ਸੀਟੀ ਬਣੀ ਹੋਈ ਆ ਮਾਰਨੀ
ਔਰ
ਤੇ ਯਾਰ ਕਿਵੇਂ ਓਏ,
ਕਨੈਕਟਰਾਂ ਦੀ।
ਦੋ ਦੋ ਮਾਰਿਆ ਕਰਾਂਗੇ ਸੀਟੀ ਨਾਲ।
ਚੇਤੀ ਇਹਦੇ।
ਆਏ ਹਾਏ।
ਲਓ ਜੀ ਬਾਬਾ ਜੀ ਪੈਸੇ। ਸੀਟੀ ਦੀ ਕੋਈ ਗੱਲ ਨਹੀਂ, ਜਾਂ ਬੱਸ ਰੁਕਦੀ ਐ ਸੀਟੀ ਉਦੋਂ ਵੀ ਵੱਜਦੀ ਐ, ਜਦ ਬੱਸ ਚੱਲਦੀ ਐ ਉਦੋਂ ਵੀ ਚੱਲਦੀ ਸੀਟੀ।
ਆ ਬਾਈ ਮੇਰੇ ਕੋਲ ਹੱਥ 'ਚ। ਕੋਈ ਨਾ, ਮੈਂ ਵਿੱਚ ਲਾ ਲੈਣਾ, ਵਿੱਚ ਲਾ ਕੇ ਦੇ ਦਾਂਗੇ।
ਆ ਬੱਕਰੀ ਉਰੇ ਲਿਆ, ਵੀਡੀਓ ਬਣਾਵਾਂਗੇ ਦੀ ਫੜ ਕੇ। ਆ ਮਿੱਠੂ ਦੇ ਬਾਂਡੇ। ਉਹ ਨਾ, ਇਹ ਮੈਂ ਹਟਾਇਆ, ਇਹ ਮੈਂ ਹਟਾਇਆ ਥਾਪੀਆਂ ਮਾਰਨ ਨੂੰ।
ਕਾਪੀ ਨਹੀਂ ਹੁਣ ਦੋ ਸੀਟੀਆਂ ਹੋਈਆਂ ਪੱਟ ਤਲਾਉਣਾ ਸੀ,
ਵਾਹ ਹਾਂ, ਬਖਲਾ ਬਈ ਗਰਮੀ
ਚੰਗਾ।
ਹੁਣ ਦੋ ਦੋ ਸੀਟੀਆਂ ਮਾਰਿਆ ਕਰਾਂਗੇ।
ਦੌਰਾ, ਇਹ ਦੌਰਾ ਪੈ ਜਾਂਦਾ, ਬਬਰਾ ਪਈ ਯਾਰ।
ਉਹ ਤੈਨੂੰ ਜਾਣ ਕੇ ਚੰਗਰਾਉਂਦੇ ਨੇ ਉਹ ਬੌਲਿਆ। ਬਾਈ ਆਹ ਬੱਕਰੀ ਆ ਸਾਢੇ ਉੱਨੀ ਹਜ਼ਾਰ ਦੀ, ਬਾਈ ਨੇ ਲਈ ਆ ਗੰਗਾ ਨਗਰ ਵਾਲੇ ਨੇ। ਤੇ ਬਾਈ ਵੀ ਤੁਹਾਨੂੰ ਦਿਖਾਉਣੇ ਆ, ਪੈਸੇ ਗਿਣ ਰਹੇ ਹੈ। ਬਾਈ ਲਵੇ ਆ ਬਾਂਡੇ ਬੱਕਰੀ ਦੇ।
ਸੋਹਣ ਵਾਲੀ ਹੈਗੀ।
ਹਾਂਜੀ ਹਾਂਜੀ। ਤੇ ਬੱਕਰੀ ਮਾੜੀ ਤਾਂ ਨਹੀਂ ਬਾਈ, ਚੰਗੀ ਹੈ? ਲੈ ਵੀਡੀਓ ਬਣਵਾ ਲਾ ਮੁੰਡਿਆਂ ਦੀ ਆਪਦੀ ਬਾਂਡੇ ਖੜ ਕੇ।
ਆ ਬਾਈ ਮੇਰੇ ਕੋਲ ਪੰਜ ਸੌ।
ਲਓ ਜੀ ਲਓ, ਆ ਸਹੀ ਆ ਤਾਂ ਮੈਨੂੰ ਅੱਡ ਦੇ ਦੇ।
ਇੱਕ, ਇੱਕ ਇਹ ਇਹ ਹਜ਼ਾਰ ਉਹ ਪੰਜ ਸੌ ਹੋਰ ਤੇ ਪੰਜ ਸੌ, ਦੋ, ਤਿੰਨ,
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਆ ਸਾਢੇ ਉੱਨੀ।
ਪੰਜ, ਨੌ, ਤੇਰਾਂ, ਸ- ਠੀਕ ਆ ਬਾਈ।
ਠੀਕ ਹੈ ਜੀ।
ਹਾਂ, ਠੀਕ।